ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ।
ਪਹਿਲਾਂ ਹੀ ਗਲਤ
ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ।
ਜੇ ਧਿਆਨ ਹੋਵੇ ਕਾਪੀ 'ਚ ਨਾ ਤਾਂ।
ਜਿਹੜਾ ਇਹ ਆਨੰਦ ਆ ਜੀ, ਹੁਣ ਮਹੀਨਾ ਕੁ ਇਹ ਪਤਾ ਨਹੀਂ ਕਿੱਕਣਾ ਚੱਲਣਾ ਜਿਹੜਾ ਆਨੰਦ ਜਿਹੜੇ ਚੱਲ ਰਿਹਾ, ਕਿਉਂ ਹੁਣ ਬੱਚਿਆਂ ਨੂੰ ਹੋ ਗਈਆਂ ਛੁੱਟੀਆਂ ਤੇ ਅੱਜ ਦਾ ਫਸਟ ਡੇ ਸੀ ਛੁੱਟੀਆਂ ਦਾ।
ਜਿੱਥੇ ਮੈਂ ਨਿਸ਼ਾਨੀ ਲਾਈ ਆ, ਉੱਥੇ ਫਸਟ ਟਾਈਮ ਸਟਾਰਟ ਹੈ।
ਤੇ ਅੱਜ ਸਾਡੇ ਪੰਜਵੇਂ ਪਾਤਸ਼ਾਹ ਧੰਨ
ਨਿਸ਼ਾਨੀ ਲਾਈ ਆ, ਤੂੰ ਉੱਥੇ ਤੇ
ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਅੱਜ ਸ਼ਹੀਦੀ ਪੁਰਬ ਸੀ ਤੇ ਗੁਰੂ ਘਰਾਂ ਦੇ ਵਿੱਚ
ਕੱਲ ਟਾਈਮ ਨਹੀਂ। ਕੋਈ ਨਾ, ਤਾਂ ਪਾਪਾ ਨੇ ਦੱਸਣਾ।
ਕਈ ਜਗ੍ਹਾ ਅਖੰਡ ਜਾਪ ਵੀ ਚੱਲ ਰਹੇ ਸੀ ਤੇ ਕਈ ਜਗ੍ਹਾ ਸਹਿਜ ਪਾਠ ਵੀ ਚੱਲ ਰਹੇ ਸੀ ਤੇ ਕਈ ਜਗ੍ਹਾ ਸੁਖਮਨੀ ਸਾਹਿਬ ਦੇ ਜਾਪ ਹੋਏ। ਤੇ ਅੱਜ ਛਬੀਲਾਂ ਵੀ ਲੱਗੀਆਂ ਹੋਈਆਂ, ਕਿਸੇ ਨੇ ਮਿੱਠੇ ਚੌਲ ਚਲਾਏ ਹੋਇਆ ਜੀ ਪ੍ਰਸਾਦ ਦੇ ਤੌਰ ਤੇ, ਕਿਸੇ ਨੇ ਛੋਲੇ ਚਲਾਏ ਹੋਏ ਆ, ਜਾਣੀ ਛਬੀਲ ਚੱਲ ਰਹੀ ਹੈ।
ਦੇਖਾਂਗੇ।
ਧੰਨ ਉਹਨਾਂ ਦੀ ਕੁਰਬਾਨੀ, ਝੁਕਦਾ ਰਹਿਣਾ ਸੀਸ ਉਹਨਾਂ ਦੇ ਜੋ ਸਾਡੇ ਵਾਸਤੇ ਕੁਰਬਾਨੀਆਂ ਕਰਕੇ ਗਏ ਆ। ਤੇ ਵਾਹਿਗੁਰੂ ਕਰੇ ਵੀ ਇੰਨੀ ਕੁ ਕਿਰਪਾ ਰਹੇ ਵੀ ਜਿਹੜੀਆਂ ਉਹ ਸਾਨੂੰ ਸੇਧਾਂ ਦੇ ਕੇ ਗਏ ਆ, ਅਸੀਂ ਉਹਨਾਂ ਤੇ ਚੱਲਦੇ ਰਹੀਏ। ਅਸੀਂ ਤਾਂ ਚਲੋ ਚੱਲਣ ਦੀ ਕੋਸ਼ਿਸ਼ ਕਰਦੇ, ਆਉਣ ਵਾਲੀ ਪੀੜ੍ਹੀ ਵੀ ਚੱਲਦੀ ਰਹੇ। ਵਾਹਿਗੁਰੂ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਆਪਣੇ ਅਪਾਰ ਕਿਰਪਾ ਬੱਚਿਆਂ ਤੇ ਵੀ ਰੱਖਣ ਗਾਹਾਂ ਗਾਹਾਂ, ਤੇ ਸਿੱਖ ਸਿੱਖੀ ਧਰਮ ਇੱਦਾਂ ਹੀ ਪ੍ਰਫੁੱਲਤ ਰਹੇ ਜਿਵੇਂ ਹੁਣ ਚੱਲ ਰਿਹਾ। ਤੇ ਗੱਲ ਹੈਗੀ ਜੀ ਇੱਦਾਂ, ਜਿਹੜੇ ਤੂਫਾਨ ਮੇਲ ਸਾਡੇ ਜਵਾਕ ਆ ਨਾ ਜੀ, ਪੁੱਛੋ ਨਾ ਕੁਛ ਵੀ, ਇਹਨਾਂ ਦੇ ਤਾਂ ਹਾਲਾਤ ਇਹੋ ਜਿਹੇ ਨਾ। ਅੱਜ ਦੁਪਹਿਰੇ 'ਚ ਉਹ ਰੇਲ ਬਣਾਈ ਇਹਨਾਂ ਨੇ। ਪਹਿਲਾਂ ਤਾਂ ਸੰਦੀਪ ਨੇ ਦਸ ਕੁ ਵਜੇ ਰੀਤ ਨੂੰ ਜੀ ਨਲਾਤਾ, ਨਲਾਉਣ ਤੋਂ ਬਾਅਦ ਰੀਤ ਗਈ ਸੌਂ। ਜਾਂ ਬਾਰਾਂ ਕੁ ਵਜੇ ਸੰਦੀਪ ਦਾ ਆਪਣਾ ਸੌਣ ਦਾ ਸਮਾਂ ਆਇਆ, ਬਸ ਜਦ ਨੂੰ ਰੀਤ ਉੱਠ ਖੜੀ। ਮੈਂ ਕਿਹਾ ਬਸ ਜੀ ਉੱਥੇ ਜਿਹੜੇ ਆਪਾਂ ਨੇ ਮਾਂਹ ਮੰਡ ਦੇ ਵਿੱਚ ਸੀ ਬੀਜੇ, ਉਹ ਉਹ ਕੱਲ੍ਹ ਟਰੈਕਟਰ ਨਾਲ ਗਾ ਕੇ ਸਾਰੇ ਕਰ ਲਏ ਸੀ ਲੋਟੋ ਜੇ। ਤੇ ਅੱਜ ਸਵੇਰੇ ਮੀਂਹ ਵੀ ਪੈ ਲਿਆ ਜੀ ਕੁਛ, ਚਲੋ ਮੌਸਮ ਦੇ ਵਿੱਚ ਥੋੜ੍ਹੀ ਜਿਹੀ ਤਬਦੀਲੀ ਆ ਗਈ, ਮਤਲਬ ਵੀ ਠੰਡਾ ਜਿਹਾ ਹੋਇਆ ਮੌਸਮ, ਇੰਨਾ ਜ਼ਿਆਦਾ ਵੀ ਨਹੀਂ। ਹੁਣ ਧੁੱਪ ਪੂਰੀ ਇਸ ਟਾਈਮ ਫੇਰ ਨਿਕਲੀ ਹੋਈ ਆ ਤੇ ਹਵਾ ਚੱਲਦੀ ਸੀ ਮੱਠੀ ਮੱਠੀ, ਉੱਪਰ ਬੱਦਲਬਾਈ ਹੈਗੀ ਸੀ, ਉਹ ਮਾਂਹ ਅੜਾ ਕੇ ਮਤਲਬ ਕੰਟਰੋਲ ਜਿਹੇ 'ਚ ਕਰੇ, ਅੱਧੇ ਕੁ ਹੋ ਗਏ, ਅੱਧੇ ਕੁ ਹਜੇ ਰਹਿੰਦੇ ਆ। ਤੇ ਉਹ ਤੋਂ ਬਾਅਦ ਫਿਰ ਸੰਦੀਪ ਦਾ ਫੋਨ ਆ ਗਿਆ ਜੀ, ਕਹਿੰਦੇ ਜੀ ਸੁੱਖੋ ਭੈਣ ਜੀ ਗਏ ਆ ਮਾਣੇ ਮਾਜਰੇ ਨੂੰ ਤੇ ਰੀਤ ਨੇ ਜੀ ਹੱਥ ਖੜੇ ਕਰਾਏ ਵੇ, ਰੀਤ ਅਰ ਕਰਨ ਦੋਹਾਂ ਨੇ। ਫਿਰ ਮੈਂ ਆਇਆ ਜੀ, ਆ ਕੇ ਜੂੰ ਇਹਨਾਂ ਨੇ ਖੌਰੂ ਵੱਢਿਆ ਜੀ, ਕਦੇ ਕੁੱਕੜੀਆਂ ਖਾ, ਕਦੇ ਕੁਛ, ਕਦੇ ਕੇਲੇ, ਕਦੇ ਖਰਬੂਜਾ, ਕਦੇ ਤਰਬੂਜ। ਦੋ ਜਾਂ ਤਿੰਨ ਵਾਰ ਤਾਂ ਮੈਂ ਹੀ ਝਾੜੂ ਮਾਰ ਲਿਆ ਇੱਥੇ ਘਰ ਦੇ ਵਿੱਚ ਵਿੱਚ, ਇਹ ਏਰੀਏ ਦੇ ਵਿੱਚ ਵਿੱਚ ਜਿੱਥੇ ਮੈਂ ਖੜਾ। ਕੋਈ ਇੱਕ ਇੱਕ ਜਵਾਕ ਦਾ ਖਾਣ ਦਾ ਢੰਗ ਵੀ ਨਹੀਂ ਸਹੀ ਹੈਗਾ ਵੀ ਇਹ ਖਾਂਦੇ ਘੱਟ ਖੜਾਉਂਦੇ ਜ਼ਿਆਦਾ। ਮੇਰੇ ਤਾਂ ਹੱਥ ਖੜੇ ਕਰਾਤੇ ਇਹਨਾਂ ਨੇ ਤੇ ਹੁਣ ਹੱਥ ਫੇਰ ਖੜੇ ਹੋ ਲਏ। ਕਰਨ ਪਹਿਲਾਂ ਬੈਠਾ ਤਾਂ ਅੰਦਰ ਪੜਦਾ ਜੀ, ਹੁਣ ਉਹ ਬਹਿ ਗਿਆ ਕਿ ਤੇ ਹੁਣ ਇਹ ਬਾਹਰ ਆ ਗਿਆ ਤੇ ਰੀਤ ਅੰਦਰ ਆ। ਧੰਨ ਦੇ ਮਾਸਟਰ ਵਿਚਾਰੇ ਜਿਹੜੇ ਇਹਨਾਂ ਨੂੰ ਹੈਂਡਲ ਕਰਦੇ, ਕਿਵੇਂ ਕਰਦੇ ਕਿਵੇਂ ਨਹੀਂ, ਇਹ ਤਾਂ ਹੁਣ ਵਾਹਿਗੁਰੂ ਹੀ ਜਾਣਦਾ ਵੀ ਹਾਲਾਤ
ਕੀ ਕਰਨਾ ਹੈ?
ਵੱਧ ਤੋਂ ਬੱਤਰ ਹੋਵੇ। ਹੁਣ ਵੀ ਇਸ ਟਾਈਮ ਮੈਂ ਹੁਣ ਜਦ ਵੀਡੀਓ ਸ਼ੁਰੂ ਕਰੀ, ਮੈਂ ਜਾਣਾ ਸੀ ਫੇਰ ਪਾਪਾ ਜੀ ਦਾ ਨੂੰ ਉੱਥੇ ਨੂੰ ਚਾਹ ਲੈ ਕੇ, ਵੀ ਟਾਈਮ ਹੋ ਚੱਲੇ ਜੀ ਸਾਢੇ ਤਿੰਨ ਦੇ ਕਰੀਬ, ਤੇ ਰੀਤ ਮੇਰੇ ਨਾਲ ਤਿਆਰ ਹੋਈ ਵੀ ਹੈ, ਕਰਨ ਵੀ ਮੇਰੇ ਨਾਲ ਤਿਆਰ ਹੋਇਆ ਪਿਆ ਵੀ ਉੱਥੇ ਨੂੰ ਜਾਣਾ ਅਸੀਂ।
ਖਾਂਦੀ ਤੇਰੀ ਮੈਡਮ। ਸੈਂਡ ਕਰੋ ਮੈਂ ਖਾਂਦੀ। ਕੀ ਕਰਨਾ? ਇਹ ਕੁੜੀ ਇਹ ਕਰ।
ਤੇ ਦੇਖਦੇ ਹਾਂ ਹੁਣ ਅੰਦਰ ਪੂਰੀ ਖਿਚੜੀ ਬਣੀ ਪਈ ਆ, ਇੱਕ ਭਰਿੰਡ ਘੁੰਮ ਰਹੀ ਆ, ਇਹ ਲੰਘ ਜਾ ਲੰਘ ਜਾ ਲੰਘ ਜਾ। ਇਹਨਾਂ ਦਾ ਵੀ ਸੀਜ਼ਨ ਆ ਵਿਚਾਰੀਆਂ ਦਾ ਹੁਣ, ਪਰ ਜ਼ਿਆਦਾ ਲੜਦੀਆਂ ਧੰਨ ਧੰਨ ਕਰਾ ਦਿੰਦੀਆਂ। ਗਰਮੀ ਦੇ ਵਿੱਚ ਇਹਨਾਂ 'ਚ ਬਹੁਤ ਜ਼ਿਆਦਾ ਜ਼ਹਿਰ ਹੋ ਜਾਂਦੀ ਹੈ। ਸਰਦੀਆਂ ਦੇ ਵਿੱਚ ਇਹ ਗਾਇਬ ਰਹਿੰਦੀਆਂ, ਗਰਮੀ ਦੇ ਵਿੱਚ ਨਿਕਲ ਆਉਂਦੀਆਂ ਬਾਹਰ। ਪਰ ਹੁਣ ਮੈਂ ਬੈਕ ਕੈਮਰਾ ਕਰਦਾ ਹੁਣ, ਨਾਲੇ ਚੱਲਦਾ ਅੰਦਰ ਨੂੰ, ਨਾਲੇ ਕਰਨ ਨੂੰ ਪੁੱਛਦਾ ਵੀ ਕਿਆ ਚੱਕਰ ਹੋ ਗਿਆ, ਬਾਹਰ ਖਾਤੇ ਬਹਿ ਗਿਆ ਆ ਕੇ ਅੰਦਰ ਬੈਠਾ ਬੈਠਾ। ਤੁਸੀਂ ਬਲੌਗ ਨਾਲ ਬਣੇ ਰਹੋ ਜੀ। ਮਿਲੋ ਜੀ ਇੱਧਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਤਾਂ ਹੋ ਗਈ, ਤੂੰ ਅੰਦਰ ਬੈਠਾ ਬੈਠਾ ਬਾਹਰ ਨੂੰ ਕਾਹਤੇ ਆ ਗਿਆ?
ਦੀਦੀ ਤੈਨੂੰ ਕੰਮ ਕਰਨ ਦਿੰਦੀ।
ਰੀਤ ਕਿਆ ਕਹਿੰਦੀ ਤੈਨੂੰ?
ਹਾਂ, ਛੇੜੀ ਜਾਂਦੀ ਮੈਨੂੰ।
ਚੱਲ ਅੰਦਰੇ ਬੈਠ ਪੱਖੇ ਥੱਲੇ, ਚੱਲ ਉੱਠ।
ਚਲੋ।
ਇੱਕ ਲਾਈਟ ਲਾਈਟ ਦੁਪਹਿਰੇ ਦੁਪਹਿਰੇ ਜੀ ਲੱਗਣ ਲੱਗ ਗਿਆ ਕੱਟ। ਇਹ ਪੱਖਾ ਸਾਡਾ ਇਨਵਰਟਰ ਨਾਲ ਚੱਲਦਾ ਨਹੀਂ। ਆਹ ਦੇਖ ਕਿੱਥੇ ਬੈਠੀ ਆ ਨਜ਼ਾਰੇ ਲੈਣ ਨੂੰ। ਚੱਲ ਆ ਜਾ।
ਕਰ। ਠੀਕ ਆ, C for cat. C for cat.
ਟਾੜਾ ਟੈਂ।
D for.
ਇੱਧਰ ਦੇਖ ਲਓ ਜੀ, ਮੱਥੇ ਵੱਟ ਪਏ ਪਏ ਪੂਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਤਾਂ ਇੰਨਾ ਸਿਖਰ ਦੁਪਹਿਰੇ, ਇੱਕ ਇਹਨਾਂ ਨੇ ਲਹੂ ਪੀਤਾ ਹੋਇਆ।
ਸਿਖਰ ਦੁਪਹਿਰਾ ਤਾਂ ਨਹੀਂ, ਹੁਣ ਤਾਂ ਤੀਆ ਪਹਿਰਾ ਹੋ ਗਿਆ।
ਤੀਆ ਪੈਰਾ ਹੋਇਆ, ਸਾਢੇ ਤਿੰਨੇ ਹੋਇਆ ਜਾ।
ਉਹ ਫਿਰ ਤੀਆ ਪੈਰ ਹੋ ਗਿਆ, ਮੈਨੂੰ ਪਤਾ ਦੁਪਹਿਰਾ ਤਾਂ ਮੈਂ ਕੱਟਿਆ ਇਹਨਾਂ ਨਾਲ, ਤੂੰ ਤਾਂ ਸੌਂ ਗਈ।
ਕਰਨ ਵੀ ਹੁਣ ਉਹਨੂੰ ਤੂੰ ਨਾ ਛੇੜ, ਤੂੰ ਆਪਣਾ ਕੰਮ ਕਰ ਲਾ। ਇੱਕ ਦੂਏ ਨਾਲ ਹੀ ਲੜੀ ਜਾਂਦੇ ਆ। ਤੁਹਾਨੂੰ ਕੀ ਪਤਾ ਦੀਦੀ ਵੀ ਚਲੇ ਗਏ,
ਮੈਂ ਤਾਂ ਲੜ ਪਿਆ ਆਪਣੀ ਸ਼ੁੱਭੂ ਨਾਲ।
ਦੀਦੀ ਵੀ ਚਲੇ ਗਏ। ਇਹਨਾਂ ਨੇ ਮੇਰਾ ਜਾਨ ਖਾਧੀ ਵੀ ਆ। ਵਧੀਆ ਬਾਤ ਚ ਤੁਸੀਂ ਹੈਂਡਲ ਕਰੇ।
ਹਾਂ ਵਧੀਆ, ਬਾਅਦ ਚ ਤੁਸੀਂ ਹੈਂਡਲ ਕਰੇ। ਜਿੰਨਾ ਟਾਈਮ ਤਾਂ ਸੁੱਤੀ ਪਈ ਰਹੀ, ਉਹਨਾਂ ਟਾਈਮ ਤਾਂ ਆਪ ਪਤਾ ਨਹੀਂ ਫੋਨ ਦੇਖੀ ਕੀ ਪਤਾ ਨਹੀਂ ਕਿਆ ਕਰੇ।
ਹੋਰ ਮੈਂ ਤਾਂ ਫੋਨ ਦੇਖਦੀ ਤੀ, ਸਾਰੇ ਕੰਮ ਤਾਂ ਵਿੱਕੀ ਸਿੰਘ ਨੇ ਆ ਕੇ ਕਰੇ ਘਰ ਦੇ।
ਫੋਨ ਤਾਂ ਤਾਂ ਦਸ ਵਜੇ ਨੂੰ ਕੰਮ ਨਿਬੜ ਗਏ ਤੇ ਦਸ ਵਜੇ ਤੋਂ ਕੱਪੜੇ ਧੋ ਕੇ
ਗਿਆਰਾਂ ਵੱਜ ਗਏ, ਲਾਈਟ ਪਤਾ ਭੱਜੀ ਹੋਈ ਤੀ ਅੱਜ।
ਫਿਰ ਇਨਵਰਟਰ ਤਾਂ ਹੈਗਾ ਤਾਂ।
ਇਨਵਰਟਰ ਮਸ਼ੀਨ ਤਾਂ ਇਨਵਰਟਰ ਤੇ ਚੱਲਦੀ ਨਹੀਂ।
ਸੰਦੀਪ ਜਾਣ ਦੇ ਰੱਬ ਨੂੰ ਜਾਣ ਦੇਣੀ ਆ।
ਕਿੰਨੇ ਵਜੇ ਤੱਕ ਕੱਪੜੇ ਧੋ ਕੇ ਹਟੀ ਤੂੰ ਦੱਸੀ?
ਸਾਢੇ ਦਸ।
ਫੇਰ ਫੇਰ
ਹਾਂ ਫਿਰ ਫਿਰ ਨਹਾਤੀ, ਰੋਟੀ ਖਾਧੀ।
ਹਾਂ ਉਹ ਹਾਂ ਉਹ ਗਏ ਬਾਥਰੂਮ 'ਚ ਗਈ, ਇੱਕ ਡੱਬਾ ਪਾਣੀ ਦਾ ਪਾਇਆ, ਫੇਰ ਦੂਆ ਡੱਬਾ ਪਾਣੀ ਦਾ ਪਾਇਆ।
ਹਾਂ
ਨਹਾਤੀ ਨੂੰ ਪਤਾ ਨਹੀਂ ਐ ਕਹਿੰਦੀ ਜਿਹੜਾ ਘੰਟਾ ਲਾਤਾ ਹੁੰਦਾ ਨਹਾਉਣ ਨੂੰ।
ਨਹੀਂ ਉਹ ਗੱਲ ਹੈ ਕਿ ਫਿਰ ਮੈਂ ਰੋ-
ਹੌਲੀ ਇੱਧਰ ਵੀ ਦੇਖ ਲੈ ਮੈਡਮ ਜੀ ਨੂੰ, ਬਹੁਤ ਸਪੀਡ ਨਾਲ ਕੰਮ ਲੱਗੀ ਵੀ ਕਰਨ ਇਹ।
ਇਹ ਤਾਂ ਸ਼ਿਕਾਇਤ ਲੱਗਣੀ ਹੈ ਮੈਡਮ ਕੋਲ ਜਾ ਕੇ। ਆਹ ਦੇਖੀ ਗਲਤ ਬਣਾਈ ਹੈ।
ਹਾਂ ਨਾ ਇਹ ਰਫ ਕਾਪੀ ਹੈ ਇਹ ਸਕੈਚ ਲਾ ਆ।
ਹੈਗੀ ਤਾਂ ਇਹ ਫੇਰ
ਨਹੀਂ ਸਕੈਚ ਹੈ ਕਿ ਸਬਜ਼ੀ ਡੋਲੀ ਵੀ ਉੱਪਰ ਹੈ?
ਇਹ ਸਬਜ਼ੀ ਦਿਲ ਕੜੀ ਡੁੱਲੀ।
ਕਿਉਂ
ਕਿਉਂ ਤਾਹੀ ਡੋਲੀ ਅਸੀਂ ਡੋਲੀ ਹੈ।
ਨਹੀਂ?
ਹਾਂ ਐਨੇ ਨਹੀਂ ਮੰਮਾ ਕਹੀਦਾ ਹੁੰਦਾ।
ਇਹਨੇ ਦੋਏ ਨੇ ਮੰਮਾ ਨੇ।
ਉਸ ਦਿਨ ਪਰਸੋਂ ਇਹ ਪਤਾ ਕਹਿੰਦੀ ਮੈਨੂੰ ਹੁਣੇ ਕੰਮ ਕਰਾ, ਮੈਂ ਉੱਧਰ ਕੜੀ ਨੂੰ ਤੜਕਾ ਲਾਉਂਦੀ ਸੀ, ਕਾਪੀ ਮੈਂ ਆਪਣੀ ਸਰ ਤੇ ਰੱਖ ਚਿੱਟੇ।
ਹੂੰ ਹੂੰ ਚੱਲ ਕੋਈ ਨਹੀਂ ਪੁੱਤ, ਇੰਨਾ ਕੁ ਤਾਂ ਹੁੰਦਾ ਹੀ ਹੈ। ਹਾਂ ਤੇਰੀ ਸਿਹਾਈ ਖਤਮ ਹੋ ਗਈ? ਹਾਂ ਫੇਰ ਤੁਹਾਨੂੰ ਸਕੂਲ 'ਚ ਕਿੱਕਣਾ ਹੈਂਡਲ ਕਰਦੀ ਮੈਡਮ? ਅੱਜ ਕਰਨ ਨੇ ਦੁਪਹਿਰਾ ਦੁਪਹਿਰਾ ਪਹਿਲਾਂ ਤਾਂ ਕੁੱਕੜੀ ਭੁੰਨੀ ਇਹਨੇ, ਨਿੰਬੂ ਨਾਂਬੂ ਜੇ ਲਾ ਕੇ ਖਾ ਕੇ, ਦੁਬਾਰਾ ਅੱਧੀ ਫੇਰ ਉਹਦਾ ਕੱਲਾ ਕੱਲਾ ਦਾਣਾ ਛਿੱਲ ਕੇ ਉਹ ਪਲੇਟ 'ਚ ਸਜਾਈ, ਪਲੇਟ ਦੇ ਵਿੱਚ ਉੱਪਰ ਨਿੰਬੂ ਨਿਚੋੜਿਆ, ਉੱਪਰ ਕਾਲਾ ਨੂਣ ਨਿਚੋੜਿਆ, ਐਨੇ ਨੂੰ ਸਾਲੇ ਦਾਣੇ ਠੰਡੇ ਹੋ ਗਏ, ਉਹ ਚੱਬ ਨਾ ਹੋਵੇ।
ਹੂੰ ਫੇਰ ਕੀ ਕਰਿਆ?
ਫਿਰ ਫਿਰ ਮੈਨੂੰ ਫੜਾ ਗਿਆ, ਕਹਿੰਦਾ ਖਾ ਲਾ, ਮੇਰੇ ਤੇ ਕਿਹੜਾ ਚੱਬ ਹੋਣੇ ਤੇ ਮੇਰੇ ਤਾਂ ਫੇਰ ਦੋ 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 ਜੜਾ ਖਤਮ ਹੈ, ਇਹਦੇ ਤਾਂ ਸਾਰੀਆਂ ਸਲਾਮਤ ਦੀ ਆ।
ਫਿਰ ਮੈਂ ਤਾਂ ਨਹੀਂ ਫੜਾ।
ਨਹੀਂ ਫਿਰ ਤੁਸੀਂ ਪੱਕੀਆਂ ਕੁੱਕੜੀਆਂ ਲੈ ਕੇ ਆਉਂਦੇ ਆ,
ਉਹ ਕੁੱਕੜੀਆਂ ਤਾਂ ਪੱਕੀਆਂ ਹੀ ਆ, ਹੁਣ ਜਿਹੜੀ ਕੱਲ੍ਹ ਵਾਲੀ ਪਈ ਅੱਜ ਭੁੰਨੂਗੇ ਤੇ ਦਾਣੇ ਨੂੰ ਤਾਂ ਫਰਕ ਪੈ ਜਾਣਾ, ਜਿਹੜੀ ਅੱਜ ਆਈ ਅੱਜੇ ਭੁੰਨ ਹੋ ਜਾਣੀ, ਉਹ ਉਹ ਕੁਛ ਗੱਲ ਹੋਰ ਹੋ ਜਾਣੀ।
ਗਲਤ ਕਰਦੀ ਆ ਸਾਰਾ ਕੰਮ, ਮੈਂ ਥੱਪੜ ਲਾ ਦੇਣਾ ਮੂੰਹ ਤੇ।
ਪੀਪੀ
ਆ ਦੇਖੀ ਇਹ ਕਿੱਧਰ ਨੂੰ ਬਣਾਈ ਆ।
ਪੀਪੀ।
ਕਿਆ ਬਣੂਗਾ ਮੈਨੂੰ ਤਾਂ ਸਮਝ ਲੱਗਦਾ। ਧੰਨ ਦੇ ਮਾਸਟਰ।
ਇੰਨਾ ਕਿ ਮੈਂ ਤਾਂ ਡੰਡਾ ਲਿਆਉਣਾ ਬਸ, ਬੋਲਣਾ ਨਹੀਂ ਹੁਣ।
ਅੱਛਾ
ਡੰਡੇ ਨਾਲ ਕੰਮ ਕਰਾਇਆ ਕਰਨਾ ਰੀਤ ਤੇ ਕੰਮ।
ਇੱਧਰ ਵੀ ਤਾਂ ਡੰਡੇ ਨਾਲੇ ਹੋਣਾ।
ਇਹ ਤਾਂ ਪਾਪਾ ਹੈਂਡਲ ਕਰਨਗੇ ਇਹਦੇ।
ਮੰਮਾ, ਮੈਂ ਤਾਂ ਦੋਨੋਂ ਦੋਨੋਂ ਕਰਦੀ।
ਹਾਂ, ਮੇਰੇ ਡੰਡਾ ਮਾਰਨ ਲੱਗ, ਡੰਡਾ ਟੁੱਟ ਗਿਆ ਫਿਰ।
ਤਾਂ ਜਿਹੜੀ ਖਾਣੇ ਜ਼ਰੂਰ ਆ ਹੈ
ਇੱਥੇ ਇੱਥੇ।
ਇਹ ਕਹਿੰਦਾ ਮੈਨੂੰ ਤਾਂ ਛੁੱਟੀਆਂ ਬਹੁਤ ਪਈਆਂ, ਆਪਾਂ ਤਾਂ ਕੰਮ ਹੀ ਨਹੀਂ ਕਰਨਾ।
ਆ ਆ
ਅੱਜ ਪਹਿਲੀ ਛੁੱਟੀ ਆ।
ਫਿਰ ਕੰਮ ਤਾਂ ਪੁੱਤ ਕਰੇ ਤੇ ਹੀ ਹੋਣਾ,
ਕੰਮ ਇਹ ਛੁੱਟੀਆਂ ਦਾ ਨਹੀਂ ਕਰ ਰਿਹਾ, ਇਹ ਤਾਂ ਜਿਹੜਾ ਪਹਿਲਾਂ ਰਹਿੰਦਾ ਕਲਾਸ ਚ ਉਹ ਕਰਦੇ ਆ।
ਮੰਮਾ,
ਕੰਮ ਤਾਂ ਕਰੇ ਤੇ ਹੋਣਾ।
ਕਰਦੀ ਮੈਂ ਮੈਂ ਤਾਂ ਦੋਨੋਂ ਕਰਦੀ।
ਹਾਂ
ਆ ਤੂੰ ਤਾਂ ਸੋਹਣਾ ਸੋਹਣਾ ਕਰਦੀ
ਹਾਂ ਚੱਲ ਕਰ ਲੈ ਕਰ ਲੈ ਮੈਡਮ ਜੀ। ਇਹਨੇ ਮੇਰੇ ਤੋਂ ਪਹਿਲਾਂ ਭਨਾਈ ਕੁੱਕੜੀ ਰੀਤ, ਉਹਦੇ ਬਾਅਦ ਕੇਲੇ ਕੱਢ ਲਏ ਫਰਿੱਜ 'ਚ ਤੇ ਹੈਂ, ਕੇਲਾ ਅੱਧਾ ਖਾ ਲਿਆ ਕਰੇ, ਅੱਧਾ ਮੈਨੂੰ ਫੜਾ ਦੇ ਕਰੇ। ਮੈਂ ਕਿਹਾ ਚੱਲ ਠੀਕ ਹੈ। ਉਹਦੇ ਬਾਅਦ ਇਹ ਖਰਬੂਜਾ ਚੱਕ ਲਿਆਈ, ਹੈਂ ਕਹਿੰਦੀ ਆਹ ਖਾਣਾ ਨਾ, ਕੁੱਕੜੀ ਖਾਧੀ ਇਹਨੇ।
ਆ। ਕਿਆ ਕਰਦੀ ਆ? ਆ ਸਹੀ ਬਣਾ ਇਹਨੂੰ,
ਕੁੱਕੜੀ ਪਈ ਰਹਿ ਗਈ, ਮੈਂ ਅੱਧੀ ਤੋੜ ਲਈ ਆ।
ਸਟੇਟ ਲਾਈਨ ਲਾ ਕੇ ਘੁਮਾਉਣਾ, ਡੀ ਬਣਾਉਣੀ ਐ।
ਇੱਥੇ ਦੋ ਕਰਦੇ ਨੂੰ ਦੋ
ਆ ਸਾਰਾ ਘੁਮਾਤਾ, ਗੋਲ ਜ਼ੀਰੋ ਬਣਾਈ ਜਾਂਦੀ ਆ।
ਕੋਲੇ ਬਣਾ ਲੈਂਦੇ ਆ।
ਐ ਨਹੀਂ ਬਣਾਉਂਦੇ ਹੁੰਦੇ, ਐ ਬਣਾਉਂਦੇ ਹੁੰਦੇ ਆ।
ਹੁੰਦੇ।
ਦੇਖ ਪਹਿਲਾਂ ਐ ਕਰਨਾ, ਫਿਰ ਇਹਨੂੰ ਐ ਘੁਮਾਉਣਾ।
ਚੱਲ ਫੜ।
D for dog.
ਦੇਖੇ ਦਾਦਾ ਹੀ।
ਹਾਂ,
ਦਾਦਾ ਹੀ।
ਡੌਗ ਹੈ।
ਨਹੀਂ ਪਤਾ ਹੋਤਾ ਹੀ।
ਹਾਂ,
ਦੀ ਫੋਰ ਦਾਦਾ, ਪਤਾ ਨਹੀਂ ਕਿਹਨੇ ਸਿਖਾਇਆ ਇਹਨੂੰ। ਦੀ ਫੋਰ ਦਾਦਾ ਕਹਿੰਦੀ ਐ ਇਹ।
ਕਰਨੇ ਕੇ ਦਾਦਾ।
ਮੈਂ ਕਦ ਮੈਂ ਕਦ ਕਿਹਾ? ਤੂੰ ਇਹ ਵੀ ਦੱਸ, ਮੈਂ ਕਦ ਕਿਹਾ? ਦੱਸ ਤੇ ਦੱਸ।
ਆਹਾ ਆ।
ਦੇਖੋ ਹੁਣ, ਦੇਖੋ, ਝੂਠ ਬੋਲਦੀ।
ਗੱਲ ਸਿੱਟਣ ਨੂੰ ਤਾਂ ਬਹੁਤ ਛੇਤੀ ਹੈ ਤਿਆਰ ਆ ਅੱਜ ਕੱਲ੍ਹ ਦੀ ਪਨੀਰੀ।
ਆ ਜਾ ਆ ਜਾ,
ਚਲ ਪਨੀਰੀ ਜੀ, ਚੱਲ।
ਚੱਲ ਕਰ।
तुम मेरे चूड़ा क्यों पड़ था?
ਦੱਸ।
ਜੂੜਾ ਨਹੀਂ ਹੈਗਾ ਅੱਜ ਕੱਲ, ਚੁੰਟੀ ਕਰਨੀ ਛੁੱਟੀਆਂ।
ਲੈ, ਮੈਂ ਜੂੜਾ ਨਹੀਂ ਆ, ਪਿੱਛੇ ਤੇ ਸੱਟ ਲੱਗ ਖਿੱਚੀ ਸੀ। ਝੂਠ ਬੋਲਦੀ।
ਚੱਲ ਰਹਿਣ ਦੇ।
मैं करना है
ਲੈ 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 ਲੈ।
ਲੈ
साथ
ਇਹ ਇਹਦੇ ਪਰ ਰੱਖ ਕੇ ਕਰੀਦਾ
नहीं।
ਕਰਨ ਨਾ ਛੇੜ।
ਏ ਮੇਰੀ ਕਾਪੀ ਪੇ ਪੈ ਗਈ, ਉੱਠ।
ਚੱਲ ਤੂੰ ਪਿੱਛੇ ਹੋ ਜਾ ਥੋੜਾ ਜਿਹਾ ਯਾਰ, ਇਹਨਾਂ ਦਾ ਤਾਂ ਹੀ ਸਾਲਾ ਇਹ ਜਵਾਕ ਹੈਂਡਲ ਕਰਨੇ ਬਹੁਤ ਔਖੇ ਆ।
ਆਹੀ
मैं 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 पर
ਹਾਂ, ਕਰਨੋਂ ਤਾਂ ਨਿਆਣੀ ਐ।
मैं सारा काम खराब करता।
ਫਿਰ ਮੈਂ ਵੀ ਤਾਂ ਨਿਆਣਾ, ਮੈਂ ਕਿਹੜੇ ਮਾਸੀ ਤੇ ਬੜਾ ਹੋ ਗਿਆ ਯਾਰ, ਦੱਸ।
ਮੈਂ ਤੈਨੂੰ ਮੇਰੇ ਨਾਲ ਪੰਗੇ ਲੈਣਾ, ਪੰਗੇ ਤਾਂ ਤੂੰ ਉਹਦੇ ਨਾਲ ਲੈਣ ਲੱਗਿਆ ਵਾ।
ਫੇਰ ਤੂੰ ਕਹਿੰਦੀ ਨਿਆਣੀ ਆ, ਮੈਂ ਵੀ ਤਾਂ ਨਿਆਣੀ ਆ। ਇਹ ਨਿਆਣੀ
ਦੁਪਹਿਰਾ ਬੰਦਿਆਂ ਨਿਕਲ ਹੀ ਕਰਨਾ ਰੌਣਕ ਮੇਲੇ ਚੋਂ।
ਰੌਣਕ ਬੀਪੀ ਵਧਾਇਆ ਕਰਨਾ ਇਹਨਾਂ ਨੇ,
ਆ, ਨਿਆਣੀ ਇਹਨੇ ਗਲਤ ਕਰਤਾ, ਇਹਨੇ ਨਿਆਣੀ ਨੇ ਗਲਤ ਕਰਤਾ।
ਕੁੱਟ ਖਾਣੀ ਇਹਨੇ ਹੁਣ ਬਸ ਖਾ ਲੈਣ।
नहीं, मैं काम ते लगी है।
ਕੰਮ ਕਰਦੀ ਕਿਆ ਮੈਂ ਸਕੂਲ ਦਾ ਪੜ੍ਹਨ ਲੱਗੀ ਮੈਂ।
क्या करती है? मैं भी काम से लगी है, मैं भी बड़ी है।
ਹਾਂ,
कितने है?
ਚਲੋ ਰੈਮ ਤਾਂ ਸੁਣਾ ਦੇ ਇੱਕ ਵਾਰ। ਰੀਤ, ਇਹ ਰੀਤ, ਰੀਤ, ਚੱਲ ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਰੈਮ ਸੁਣਾ ਦੇ ਪੁੱਤ, ਰੈਮ ਸੁਣਾ ਦੇ ਇੱਕ ਵਾਰ।
ਲੁੱਕ ਦਾ ਮੇਰੇ ਨਾਲ ਹੀ ਰਹਿਣ ਸੁਣਾ ਦੇ ਡੈਡੀ।
नहीं, पहले मैं पढ़ना है।
ਅੱਛਾ, ਪੜ੍ਹ ਲਾ।
Look in the mirror.
रुक जा, पढ़ना है मैं।
ਲੁਕਦਾ ਵਰਨਾ
मुझे
ਸ਼ਿਬੂ।
ਉਹ ਪੜਾਕੂ
ਰੀਤ, ਇੱਥੇ ਰੱਖ ਕੇ ਲਿਖੀਦਾ, ਮੇਰਾ ਬੀਪੀ ਨਾ ਵਧਾ, ਇੱਥੇ ਲੱਗ ਕੇ ਲਿਖ।
नहीं।
ਚੱਲ ਲਿਖ ਨਾ
ਹੁਣ ਲਿਖ ਹੋ ਜੂਗਾ।
लग
ਜੇ ਗਲਤ ਹੋਇਆ ਥੱਪੜ ਦੇ ਕਿਵੇਂ ਪੈਣਾ ਹੁਣ ਤੇਰੇ। ਤੈਨੂੰ ਮੈਂ ਸਿੱਧੀ ਕਰਕੇ
ਆਪੇ ਉੱਪਰ ਰੱਖ ਲੈ ਪੁੱਤ, ਉੱਪਰ ਕਰ ਲੈ, ਹੋਰ ਉੱਪਰ ਨੂੰ ਕਰ ਲੈ ਥੋੜਾ ਜਿਹਾ।
ਹੁਣ ਥੱਪੜ ਦੇਖੇ ਤੇ ਕਿਵੇਂ ਪੈਣਾ ਹੈ।
ਹਾਂ, ਵੈਰੀ ਗੁੱਡ,
ਇੱਕ ਵਾਰ ਚ ਲੱਗਣਾ, ਕੰਨ ਤੇ ਵੱਜਣਾ ਹੈ।
Very good.
ਅੱਗ ਆ ਕਿਆ ਕਰਦੀ ਆ?
ਉਹ ਪੁੱਤ ਗੋਲ ਕਰਨਾ ਸੀ ਉਹਨੂੰ।
मैं करा।
ਹਾਂ ਚੱਲ ਬੇਟੇ ਦੇ।
ਇੱਕੇ ਨਹੀਂ ਬਣਾਉਣੀ ਆਉਂਦੀ।
ਉਹ ਸਿੱਖ ਜਾਣਾ, ਅਜੇ ਟਾਈਮ ਕਿੰਨਾ ਹੋਇਆ ਇਹਨੂੰ ਸਕੂਲ ਜਾਂਦੀ ਨੂੰ।
ਅੱਛਾ ਬੁਆ ਦੇਖ ਯਾਰ, ਆ ਦੇਖ, ਪਹਿਲਾਂ ਵਨ ਪਾ।
ਤੂੰ ਆਪਣਾ ਕਰ ਲਾ ਤਾਂ ਦੱਦੇ ਨੇ ਇੱਕ ਅੱਖਰ ਨਹੀਂ ਲਿਖਿਆ,
ਮੈਂ ਦੇਖ ਲੋ, ਆ ਵੀ ਲਿਖ ਲਿਆ, ਆ ਵੀ ਲਿਖ ਲਿਆ।
ਹਾਏ ਹਾਏ, ਕਾਟੇ
ਹਾਂ, ਫਿਰ ਕਾਂਟੇ ਤਾਂ ਹੋਣੇ ਹੀ ਆ ਤੇ ਗਲਤੀ ਹੋਣੀ ਆ ਹੋਣੀ ਆ।
ਫਿਰ ਤੂੰ ਗਲਤੀ ਕਰਦਾ ਕਾਹਨੂੰ ਆ?
ਆ ਉਹ ਜਦ ਤੇ ਹੋ ਗਏ ਕਿਤੇ ਨਹੀਂ। ਸ਼ਿਬੂ ਦੇਖ, ਪਹਿਲਾਂ ਵਨ ਪਾ ਕੇ ਨਾ ਫਿਰ ਸੀ ਪਾ ਦੇ ਆਏ।
ਲੈ ਲੈ ਇੱਥੇ ਬਣਾ ਕਾਪੀ ਫਿਰ।
ਹਾਂ,
ਫੇਰ ਕਾਪੀ ਇਹਦੀ ਹੈ ਪੱਕੀ।
ਚੱਲ ਕੋਈ ਨਹੀਂ, ਹੁਣ ਦੇਖੀ ਜਾਊਗੀ ਫੇਰ ਫੂਰ।
मैं
ਪਹਿਲਾਂ ਬੰਨ ਪਾ, ਫਿਰ ਸੀ ਪਾ ਦੇ। ਕਰਨ ਦਾ ਢੰਗ ਦੇਖਦੇ ਆ, ਕਰਨ ਨੇ ਸਿਖਾਇਆ ਜਿਹੜਾ ਬੰਨ, ਹੁਣ ਸੀ ਪਾ ਦੇ।
ਹੁਣ ਸੀ ਉੱਪਰ ਤੇ ਘੁਮਾ ਕੇ ਸੀ ਸੀ ਪਾ ਦੇ। ਉੱਪਰ ਤੇ ਹੀ, ਇਹ ਉੱਪਰ ਤੇ ਘੁਮਾ, ਐਂ ਉੱਪਰ ਤੇ ਘੁਮਾਣਾ ਨਹੀਂ।
ਇਹ ਇਹ very good, very good, very good, ਸ਼ਾਬਾਸ਼।
ਉਹ ਕਿਹੜਾ?
ਇਹੋ ਜੀ ਭਾਇਆ ਦੇਖ ਐਨ। ਚੱਲ ਅਗਲਾ ਵੀ ਬਣਾ ਦੇ ਹੁਣ ਉਹ ਜੀ।
ਸੀ ਹੁਣ ਐਂ ਕਰਦੇ, ਐਂ ਕਰਦੇ, ਜਿਵੇਂ ਆ ਕਰੇ ਨਾ, ਐਂ ਕਰਦੇ।
ਠੀਕ ਆ।
ਸੀ ਆਏ ਹੋਰ ਪਾਸੇ ਨਾ ਬਣਵਾ ਦੀ ਕਿਤੇ। ਦੇਖ
ਛੀ ਇੱਥੇ ਹੈ।
ਆਈ।
ਇਹ ਆ ਛੀ ਆਏ।
ਏ ਫॉर ਐਪਲ ਬਣਾਉਣਾ ਮੈਂ ਪਹਿਲਾਂ।
ਅੱਛਾ ਇਹ
ਪੈਨਸਲ ਲੱਗ ਗਈ ਫੜਨ ਹੁਣ ਤਾਂ।
ਹੁਣ ਬੀ
ਚੱਲ ਬੀ ਫਾਰ ਬਾਲ।
ਅੱਗੇ ਕੀ?
ਅਰੇ ਵਨ ਪਾ ਕੇ ਥ੍ਰੀ
ਅੱਗੇ ਤਾਂ ਤੂੰ ਤੂੰ ਵੀ
ਓ ਯਾਰ
ਪਾ ਦੇ,
ਪੁੱਛ ਕੇ ਹੀ ਬਣਾਉਣੀ ਆ।
ਹਾਂ,
ਵਨ ਪਾ ਕੇ ਥ੍ਰੀ ਪਾ ਦੇ।
ਤੈਨੂੰ ਆਉਂਦਾ ਨੀ ਕੁਛ ਵੀ?
ਬੰਨ ਪਾ ਕੇ ਥ੍ਰੀ ਪਾ ਦੇ।
ਨਹੀਂ ਕਰਨਾ ਹੈ।
ਹਾਂ ਹਾਂ
ਆ।
ਹਾਂ, ਵਨ ਪਾ, ਵਨ ਪਾ ਕੇ ਥ੍ਰੀ ਪਾ ਦੇ।
ਆ ਪਾਉਣਾ, ਆ ਪਾਉਣਾ।
ਠੀਕ ਆ।
ਉਹ ਅੱਗੇ ਨੂੰ ਕਰਦੇ ਪੁੱਤ, ਪਹਿਲਾਂ ਉੱਪਰ ਨੂੰ ਗਿਰਦੇ ਕਾਪੀ ਖਿੱਚ ਤੇ ਥੋੜੀ ਜੀ ਬਣਾਉਣ ਦੇ ਨੂੰ ਥ੍ਰੀ ਥ੍ਰੀ ਬਣਾ ਦੇ ਹੁਣ।
ਆਉਂਦਾ ਸਭ ਹੈ ਇਹਨੂੰ।
ਚਲੋ ਵੀ,
ਸੀ ਹੁਣ ਸੀ ਐਂ ਕਰਦੇ।
ਚਲੋ ਵੀ, ਢੰਗ ਤਾਂ ਸੋਹਣਾ।
ਉਹ ਚੱਲ।
ਹੁਣ ਬੰਨ ਪਾ ਕੇ ਡੀ ਪਾ ਦਿਓ, ਬੰਨ ਪਾ ਕੇ।
ਆ ਦੇਖ ਆ ਵਨ ਡੀ ਨਹੀਂ ਸੀ, ਵਨ ਸੀ ਪਾ ਦੇ।
ਚੱਲ
ਹਾਂ, ਕਿੰਨੀ ਠੰਡੀ ਠੰਡੀ ਹਵਾ ਆਈ।
ਹਾਂ, ਦੱਖਣ ਫੇਰ ਚੱਲ ਪਿਆ। ਤੇ ਦੱਖਣ ਨੇ ਸਾਲੇ ਨੇ ਕੁਛ ਨਾ ਕੁਛ ਕਰਕੇ ਜਾਣਾ ਹੁਣ।
ਲਿਖ।
ਵਨ ਪਾ ਕੇ ਸੀ ਪਾ ਦੇ ਪਹਿਲਾਂ।
ਆਈ ਆਈ।
ਹਾਂ, ਆਈ ਆਈ ਆਈ
ਚੱਲ
ਉਲੇ ਉਲੇ ਪਾਰ ਨੂੰ ਆ।
ਯਾਰ
ਤੂੰ ਆਪਣਾ ਕੰਮ ਵੀ ਕਰ ਲੈ ਯਾਰ।
ਵਨ ਸੀ।
ਚੱਲ
ਕਾਪੀ ਵੀ ਫਟਣ ਲੱਗ ਗਈ ਉਹਦੀ ਤਾਂ।
ਹਜੇ ਤੱਕ ਇਹਦਾ ਕੰਮ ਸ਼ੁਰੂ ਹੋਇਆ।
ਹਜੇ ਤਾਂ ਪੂਰਾ ਮਹੀਨਾ ਪਿਆ ਮਾਸੀ।
ਆਹੀ ਪਾਉਣਾ ਪੁੱਤ, ਉੱਥੇ ਪੈਣਾ ਜਿੱਥੇ ਉੱਥੇ। ਉਹ ਮੈਨੂੰ ਦੱਸ ਕਿਆ ਪਤਾ ਪੇਜ ਥੱਲ ਹੋ ਗਿਆ। ਹੌਲੀ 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 ਐਨ ਹੱਥ ਟਿਕਾ ਕੇ। ਵੈਰੀ ਗੁੱਡ, ਅੱਛਾ ਵਾਚੇ ਜਿੱਤ ਗਿਆ ਵੀ ਕਾਕਾ।
ਹੁਣ ਕਾ ਇਹ ਦੇਖੋ, ਹੁਣ ਕੰਮ ਕਰਨ ਲੱਗੀ ਨੇ ਵੀ ਜਿਹੜੇ ਲਿਖਣਾ ਮੇਰਾ ਲਿਖੂਗੀ।
ਤੇਰਾ ਲਿਖੂਗੀ, ਤੂੰ ਨਾ ਆਪ ਕਰੀ, ਆਪ ਨਾ ਕਰੀ।
ਹੁਣ ਕੰਮ
ਲੈ ਲੈ ਆ ਬੱਲੇ, ਜਿੱਤ ਗਿਆ ਕਾਕਾ ਸਾਡਾ, ਸ਼ਾਬਾਸ਼, ਵੈਰੀ ਗੁੱਡ। ਹਾਂ
ਪੱਟ ਤੇਰੇ ਦੀ ਖੁੱਡ ਪੱਟ।
ਖੋਲ।
ਇੱਕ ਪੇਜ ਹੋਰ ਲਿਖਣਾ ਪੈਣਾ ਜੀ।
ਕਰੇ ਲਈ ਆ।
ਕਲਰ ਵਾਲਾ ਨਹੀਂ ਇਹਦੇ ਵਿੱਚ ਹੈਗਾ।
ਆ ਨਹੀਂ।
ਆ ਕੋਣ ਦੇ, ਆ ਕੋਣ?
ਸਬਜ਼ੀ ਵੀ ਲਿਆਓ ਕੋਈ।
ਦੇਖਦਾ ਮੈਂ ਸਬਜ਼ੀ ਸੁਬਜ਼ੀ, ਅੱਜ ਵਰਤ ਰੱਖ ਲਓ।
ਡੈਡੀ, ਡੈਡੀ, ਅੱਜ ਆਪਾਂ ਉਹ ਬਣਾਉਂਗੇ ਸ਼ਿਮਲਾ ਮਿਰਚ।
ਹਾਂ ਪੁੱਤ, ਸ਼ਿਮਲਾ ਮਿਰਚ ਜੇ ਮਿਲ ਗਈ ਮੈਂ ਸ਼ਿਮਲਾ ਮਿਰਚ ਲਿਆਉਂਦਾ, ਪਰ ਪਾਪਾ ਜੀ ਨਹੀਂ ਖਾਂਦੇ, ਪਾਪਾ ਜੀ ਵਾਸਤੇ ਕੋਈ ਹੋਰ ਸਬਜ਼ੀ ਬਣਾਉਣੀ ਪੈਣੀ।
ਉਹ ਸ਼ਿ ਪਾਪਾ ਜੀ ਕਹਿੰਦੇ ਆਲੂ ਨਹੀਂ ਖਾਣਾ, ਮੈਂ ਸ਼ਿਮਲਾ ਮਿਰਚ ਖਾਣਾ।
ਹੂੰ ਸ਼ਿਮਲਾ ਮਿਰਚ ਕਿੱਥੇ?
ਨਾ ਪਾਪਾ ਜੀ ਸ਼ਿਮਲਾ ਮਿਰਚ ਜਮਨ ਆਲੂ ਖਾ ਲੈਣੇ ਉਹਨਾਂ ਨੇ, ਸ਼ਿਮਲਾ ਮਿਰਚ ਨਹੀਂ ਖਾਣੀ।
ਕੀ ਕਰਿਆ ਰੇ?
ਅੱਛਾ,
ਹਾਂ।
ਕਿਹਨੇ ਕਰਿਆ ਇਹ?
ਇਹਨੇ ਅੰਮੇ ਕਾਪੀ।
ਕਿਆ ਮੈਨੂੰ ਸੁਣਤਾ ਲੈਂਦੇ। ਸ਼ੁਭਰੀਤ, section A, admission number ਸੌ ਇੱਕ ਸੌ ਬਾਈ, class N R Y, birth date ਸੱਤ ਫਰਵਰੀ ਦੋ ਹਜ਼ਾਰ ਬਾਈ।
ਨਹੀਂ ਕਲਾਸ ਮੈਂ ਮੈਮ ਨਹੀਂ ਜੋਸ਼ ਔਰ ਮੈਮ
ਦੋ ਹਜ਼ਾਰ ਬਾਈ ਚ ਜੰਮੀ ਹੈ।
ਹਾਂ,
ਜੋਸ਼ ਮੈਂ ਮੈਮ ਜੋਸ਼।
ਮਦਰਸ ਨੇਮ ਸੰਦੀਪ ਕੌਰ। ਕਿਹੜਾ ਆਕੂਪੇਸ਼ਨ ਹਾਊਸ ਵਾਈਫ ਔਰ ਐਡਰੈਸ will Mala
ਮਮਾ ਪਾਪਾ ਨਹੀਂ।
village ਮਾਲਾ ਹੁੰਦਾ ਬਿਲ, ਇਹਨਾਂ ਨੇ ਸ਼ਾਰਟ 'ਚ ਲਿਖਿਆ ਪੁੱਤ, ਵਿਲੇਜ ਹੁੰਦਾ ਪੂਰਾ।
ਵੀ will ਲਿਖਿਆ ਵਿਲੇਜ ਮਾਲਾ,
ਹਾਂ, P O box,
P O box ਝੱਲੀਆਂ ਝੱਲੀਆਂ
P O short 'ਚ ਹੁੰਦਾ, ਝੱਲੀਆਂ ਖੁਰਦਾ। ਹਾਂ,
Post office.
Post ਝੱਲੀਆਂ
post office ਆ। ਹਾਂ, ਪੀ ਓ ਬਾਕਸ ਵੀ ਕਹਿ ਦਿੰਦੇ ਆ, ਪੀ ਓ ਬੀ ਪਾ ਦਿੰਦੇ ਉਹਦੇ 'ਚ।
ਡਿਸ ਡਿਸ ਡਿਸਟ੍ਰਿਕਟ ਰੋਪੜ।
ਰੂਪਨਗਰ। ਹਾਂ,
ਟਿਲ ਕੁਛ ਨਹੀਂ
ਟਿੱਲ ਨਹੀਂ, ਟਿੱਲ ਨਹੀਂ ਹੈਗਾ ਇਹ,
ਮੰਮਾ
ਕੇ
ਤਹਿਸੀਲ, ਤਹਿਸੀਲ ਕਹਿੰਦੇ ਹੁੰਦੇ ਤਾਂ ਫੁੱਲ ਫਾਰਮ ਤਹਿਸੀਲ ਆ।
ਆ ਸਾਰਾ ਕੁਛ।
ਅੱਗੇ ਨੂੰ ਸਮਝ ਲੈ ਐਡਰੈਸ।
Email I D, email I D, phone number ਚੁਰਾਨਵੇਂ।
ਹਾਂ, ਬਸ ਹੁਣ ਰਹਿਣ ਦੇ ਫੋਨ ਨੰਬਰ ਬੋਲਣ ਨੂੰ, ਬੱਸ ਕਰ, ਰਹਿਣ ਦੇ ਫੋਨ ਨੰਬਰ ਬੋਲਣ ਨੂੰ।
ਮਾਮੀ ਆ ਗਈ ਕੰਨਾ ਮੈਂ ਦੋਸਤ ਮਾਮੀ ਆ ਗਈ, ਉਹ ਮੈਂ ਨਹੀਂ ਮਾਮੀ।
ਉਹ ਹਾਂ, ਅੱਛਾ,
ਫੋਨ ਨੰਬਰ ਇਹ ਪਤਾ ਕਿਹਦੇ ਲਗਾਇਆ ਹੋਇਆ?
ਦੋਸਤ ਮਾਮੀ ਆ ਉਹ ਦੋਸਤ ਮਾਮੀ
ਹਾਂ ਹਾਂ।
ਹਾਂ,
क्या कहने थी? क्या क्या मैम है तेरी?
ਦੋਸਤ ਮਾਮੀ
ना नाम क्या है ਉਹਦਾ ਮੈਮ ਦਾ?
ਜੂੜੀ ਮੈਂ
ਹੈ
ਕਿਹੜੀ ਮੈਮ?
ਕਿਊਟੀ ਮੈਮ। ਕਿਹੜੀ ਮੈਮ?
ਜਤਿੰਦਰ ਮੈਡਮ।
ਇੰਦਰ ਮਾਨਾ ਇੰਦਰ ਮਾਨਾ।
ਹਾਂ,
ਤਿੰਦਰ ਮੈਡਮ।
ਥੱਪੜ ਕਦੇ ਮਾਰਦੀ ਆ ਉਹਦੇ?
ਇਹ ਵੀ ਤਾਂ ਛਿੜੀ ਜਾਂਦਾ ਉਹਨੂੰ ਵਾਰ-ਵਾਰ।
ਮੰਮਾ ਹੋ ਮੰਮਾ ਕਰੇ ਲਾਲਾ
ਜਾ ਕੇ ਡੈਡੀ ਨਾਲ ਸਬਜ਼ੀ ਲਿਆ ਤੂੰ।
ਕਰੇ ਲਾਲਾ ਕਰਨਾ
ਕੰਮ ਕਰਨਾ ਉਹਨੇ ਹੁਣ। ਵੀਰ ਜੀ ਅਗਲੀ ਦਾ ਕੰਮ ਕਰਦਾ ਤਾਂ ਇਹਨੇ ਵੀ ਤਾਂ ਕੰਮ ਕਰਨਾ ਹੀ ਹੈ,
ਕਰੇ ਲਾਲਾ ਪਲੀਜ਼ ਦੇ ਕੱਪੜੇ
ਕਲਰ ਵਾਲਾ ਕੰਮ। ਉਹ ਬਾਈ ਜੀ, ਮਹੀਨਾ ਕਿਵੇਂ ਨਿਕਲਣਾ?
ਮੈਂ ਤਾਂ ਚੱਲੀ ਭਾਂਬਰੀ ਨੂੰ।
ਭਾਂਬਰੀ ਵੀ ਤਾਂ ਆਈ ਕੁਛ ਹੋਣਾ।
ਓਏ ਯਾਰ,
ਨਾ
ਤਾੜੋ
ਹਾਂ ਹਾਂ
ਉਰੇ ਨਾ ਡੈਡੀ,
ਤਾੜੋ
ਹਾਂ ਹਾਂ
ਡੈਡੀ, ਡੈਡੀ, ਗੱਲ ਸੁਣ। ਮੈਂ ਤੇ ਕੰਮ ਪਤਾ ਕਰਦੇ ਹੁੰਦਾ।
ਵਾਪੇ
ਡੈਡੀ, ਇੱਧਰ ਗੱਲ ਸੁਣੋ।
ਹਾਂ ਪੁੱਤ,
ਮੈਂ ਤੇ ਕੰਮ ਪਤਾ ਕਰਦੇ ਹੁੰਦਾ।
ਮੈਂ ਤਾਂ ਵਾਪੇ
ਮਾਸੀ ਕੁੱਟਦੀ ਬਹੁਤ ਆ ਮੈਨੂੰ। ਬੂਆ ਕੋਲੇ ਛੱਡਿਆ, ਬੂਆ ਕੋਲ ਕੱਲ
ਬੂਆ ਨੇ ਦੇਖ ਹੁਣ ਤਾਂ ਪਹਿਲੀ ਪਹਿਲੀ ਪੇਜ ਲਿਖਿਆ, ਪਹਿਲੀ ਗਲਤੀ। ਹੁਣ ਮਾਸੀ ਤੈਨੂੰ ਉਰੇ ਸ਼ਾਬਾਸ਼ ਦਊਂਗੀ, ਫੇਰ ਝਿੜਕੂਗੀ
ਨਾ।
ਪਾਪਾ ਨੇ ਪਾਏ ਤਾਂ ਇਹਦੇ ਨੇ ਵੀ ਜਦ ਤੱਕ ਇਹਦਾ ਛੁੱਟੀਆਂ ਦਾ
ਉਹ।
ਪੰਪਾ
ਸਾਰਾ ਕੰਮ ਨਹੀਂ ਹੁੰਦਾ, ਇਹਨੇ ਕਿਸੇ ਰਿਸ਼ਤੇਦਾਰੀ 'ਚ ਨਹੀਂ ਜਾਣਾ, ਇਹ ਕਿਤੇ ਨਹੀਂ ਜਾਣਾ।
ਹਾਂ
ਗਏ
ਹਾਂ
ਪਾਪਾ
ਖਾਣੇ
ਹਾਂ,
ਪੰਪਾ ਹੁੰਦਾ।
ਪਾਪਾ ਕਾਤੀ ਲੱਪੇ।
ਕਰਤਾ ਕੰਮ ਹੋਈ ਅਲਮਾਰੀ ਦਾ ਦੇਖਿਆ।
ਆਇਓ,
ਐਂ ਪੁੱਤ ਫੜ ਕੇ ਖੋਲੀ ਦਾ ਥੋੜਾ ਜਿਹਾ, ਇਹਦਾ ਢੱਕਣ ਵਿਚਾਰੀ ਦੇ ਨਾ ਹੋਇਆ
ਚਾਰ ਵਜੇ
ਟਾਈਮ ਨੋਟ ਕਰਦਾ।
ਵਾ। ਕਿਆ ਹੈ?
ਹਾਂ, ਫਿਰ ਢਾਈ ਵਜੇ ਪੁੱਛ
ਕਿਆ ਦੇਖਣਾ ਉਰੇ? ਕਿਆ ਹੈ?
ਸੁਣ, ਕਹਿੰਦਾ ਮੈਂ ਢਾਈ ਵਜੇ ਲਿਖਣਾ।
ਲੱਗਿਆ ਹੋਇਆ ਹੈ, ਚਾਰ ਵੱਜ ਗਏ।
ਨਾ ਨਹੀਂ, ਤਿੰਨ ਵਜੇ।
ਉਹ ਬੱਲੇ, ਪੰਜਾਬੀ ਜੁੱਤੀ ਕੱਢ ਲਈ, ਪਾ ਲਾ, ਚੱਲ ਪਾ ਲਾ ਪਾ ਲਾ।
ਡੈਡੀ ਆ।
ਸਕੂਲ ਵਾਲੀਆਂ ਦੀ ਤਲਾਸ਼ੀਆਂ ਕਰਦੀ। ਕਿਆ ਸਲਾਹ ਹੈ ਤੁਹਾਡੀ ਬਾਪ ਦੀ?
ਪੁੱਠਾ ਪੈਰ ਪੈ ਗਿਆ, ਪੁੱਠਾ ਸਿੱਧੇ ਚ ਪਾਏ ਤੇ ਤਾਂ ਆਉਣੀ ਨਹੀਂ ਮੈਨੂੰ ਲੱਗਦਾ ਇਹ।
ਪਾਣੀ ਹੈ।
ਡੈਡੀ, ਮੇਰੀ ਕਲਾਕਾਰੀ ਦੇਖਣੀ ਆ।
ਆਉਣੀ ਹੈ? ਦਿਖਾਈ ਕਲਾਕਾਰੀ ਦਿਖਾਈ ਆਪਣੀ। ਹੈ ਕਿ
ਮਾਸੀ ਨੇ ਮਾਸੀ ਨੇ ਲਿਖਿਆ ਹੈ। ਝੂਠ ਬੋਲਦੀ ਮਾਸੀ ਆ, ਮਾਸੀ ਨੇ ਬਣਾਇਆ।
ਇਹ ਕਿਆ ਬਣਾਏ ਵੇ ਤਾਂ ਆ ਬੰਦਾ ਕਿਆ ਲਿਖਿਆ ਵਾ, ਉਹ ਜਵਾਨ, ਉਹ ਕਿਆ ਕਿ ਮੋਟਾ, ਇਹਦਾ
ਮਾਸੀ ਨੇ ਬਣਾਇਆ। ਹਾਂ,
ਮੈਂ ਤਾਂ ਆ ਕਰਿਆ ਦੇਖ ਇਹਦਾ।
ਨਹੀਂ ਆ ਪਤਲਾ ਆ ਤਾਂ ਆ ਤਾਂ ਤੇਰੀ ਤਾਂ ਅੱਖ ਵਧੀਆ ਬਣੀ ਵੀ ਆ, ਸੁੰਦਰ ਲਿਖਾਈ ਹੈ।
ਅੱਖ ਨੂੰ ਪਤਾ ਦਾਗ ਪੈ ਗਿਆ।
ਸੁੰਦਰ
ਆ ਹੈ ਅਸਲੀ ਚੀਜ਼ ਤਾਂ
ਮਾਸੀ ਨੇ ਬਣਾਇਆ ਆ।
ਕਰਨ ਦੀ ਪੇਂਟਿੰਗ ਹੈ ਜੀ ਇਹ।
ਆ ਕਰਨ ਦੀ ਪੇਂਟਿੰਗ ਦੇਖੋ, ਹੈਗਾ ਉਧਰ ਪੇਜ, ਇਹਦੇ ਵਿੱਚੇ ਕਚਰਾ ਭਜਦਾ ਕਰਤਾ।
ਇਹਦੇ ਵਿਚਾਰੀ ਆ ਤਾਂ ਉਲਝੀ, ਇੱਧਰ ਜੁੱਤੀ ਚ ਉਲਝ ਗਈ, ਇਹਦੇ ਤਾਂ ਜੁੱਤੀ ਪੈਂਦੀ ਹੋਣੀ ਹੁਣ। ਅਲਮਾਰੀ ਬੰਦ ਕਰ ਦਵਾਂ ਜੀ, ਚੋਰ ਆ ਜੂਗੇ।
ਆਂਡੇ ਨਹੀਂ, ਆਂਡੇ ਨਹੀਂ।
ਲੈ ਮੈਂ ਪਾਵਾਂ। ਆ ਜਾ ਉੱਪਰ,
ਹੋ ਜਾ ਬੰਦ।
ਮੈਂ ਜੁੱਤੀ,
ਤੇ ਹਾਂ ਹੁਣ ਲੱਗੂਗਾ ਲੋਕ, ਚੱਲ ਲੱਗ ਗਿਆ।
ਆ ਜਾ ਉੱਪਰ।
ਡੈਡੀ,
ਚਲੋ ਹੁਣ ਪੁੱਤ ਮੈਂ ਲਿਆਵਾਂ ਸਬਜ਼ੀ ਭਾਜੀ ਕੋਈ ਦੇਖ ਕੇ ਨਾ।
ਮੈਂ ਜੁੱਤੀ, ਮੈਂ ਜੁੱਤੀ।
ਮੈਂ ਡੈਡੀ ਤੁਹਾਡੇ ਨਾਲ ਮੈਂ ਜਾਊਂਗਾ।
ਸ਼ਿਮਲਾ ਮਿਰਚ ਮਿਲ ਗਈ ਤਾਂ ਸ਼ਿਮਲਾ ਨਹੀਂ, ਤੂੰ ਆਪਣਾ ਸਕੂਲ ਦਾ ਕੰਮ ਕਰੋ ਜੀ।
ਜਾਵਾਂਗਾ ਪਲੀਜ਼
ਨੋ
ਮੰਮਾ, ਮੈਂ ਕਰ ਲਿਆ, ਮੈਂ ਵੀ ਜਾਊਂਗੀ।
ਪਲੀਜ਼। ਹਾਂ, ਮੇਰਾ ਵੀ ਹੋ ਗਿਆ, ਮੈਂ ਵੀ ਜਾਊਂਗਾ।
ਚਲੋ ਹੁਣ
ਪਾਪਾ, ਮੈਂ ਮੇਰਾ ਆ ਗਿਆ।
ਕਰਨਵੀਰ ਦੇ ਢਾਈ ਵਜੇ ਲਿਖਿਆ, ਚਾਰ ਵੱਜ ਗਏ, ਇੰਨਾ ਕੀ ਕੰਮ ਕਰਿਆ ਉਹਨੇ।
ਉਹ ਨਹੀਂ, ਇਹ ਤਿੰਨ ਵਜੇ ਲੱਗਿਆ ਦਾ।
ਪਤਾ ਨਹੀਂ ਕਿਆ ਚੱਲ ਰਿਹਾ ਕਿਆ ਨਹੀਂ।
ਡੈਡੀ, ਯਾਰ ਤੁਸੀਂ ਝਾੜੂ ਮਾਰਦੇ ਤੇ ਤਿੰਨ ਵਜੇ, ਤਿੰਨ ਵਜੇ ਤੇ ਨਾ ਝਾੜੂ।
ਹਾਂ
ਠੀਕ ਆ।
ਮੈਂ ਉੱਥੇ ਸਫਾਈ ਕਰਾਂ, ਮੈਨੂੰ ਪਤਾ ਤੇਰਾ ਬੀਬੀ ਵੱਜਣਾ ਤਾਂ ਦੇਖ ਕੇ ਜਦੇ ਕਹਿ ਦੇਣਾ ਤਾਂ ਸੁੱਤੀ ਉੱਠ ਕੇ ਵਿਆਹ ਕਿਆ ਹਾਲਾਤ ਹੋਇਆ ਪਿਆ।
ਹਾਂ, ਪਤਾ ਕੀ ਹੋਇਆ? ਮੈਂ ਫੋਨ ਦੇਖਣ ਲੱਗਾ ਹੋਇਆ, ਡੈਡੀ ਆਇਆ। ਡੈਡੀ ਨੇ ਡੈਡੀ ਪਹਿਲਾਂ ਦੇਖਣ ਲੱਗੇ ਫੋਨ ਚਲਾਉਂਦਾ, ਫਿਰ ਡੈਡੀ ਨੇ ਪਹਿਲਾਂ ਇੱਕ ਝਾੜੂ ਮਾਰਿਆ ਵੀ ਕੰਮ ਕਰ ਉੱਠ ਗਏ।
ਬੱਜ ਪਰ ਠੀਕ ਆ।
ਫੇਰ ਮੈਂ ਕੰਮ ਕਰਨ ਲੱਗਿਆ। ਫਿਰ ਮਾਸੀ ਉੱਠੀ, ਮਾਸੀ ਉੱਠੀ ਆ, ਸ਼ੁੱਭੂ ਦੱਸਣ ਲੱਗੀ ਕੰਨ ਕੁੱਟ ਤੱਕ ਕੱਖ ਕੁੱਟਤਾ।
ਹਾਏ
ਮਾਸੀ ਨੇ ਜ਼ੋਰ ਤੇ ਹਾਕ ਮਾਰੀ, ਉਹ ਕੀ ਹੋਇਆ ਭਾਈ?
ਲੋਕੋ ਮੋਰੇ।
ਸਵੇਰ ਤੇਰੇ ਤਾਂ ਕਾਪੀ ਨਹੀਂ ਚੱਕੀ, ਤੈਨੂੰ ਦਸ ਵਾਰ ਮਾਸੀ ਨੇ ਕਹਿ ਲਿਆ।
ਦਸ ਵਾਰ ਆ ਕਮ ਸੇ ਕਮ ਪੰਜ ਵਾਰ ਗਿਆ, ਗਿਣਿਆ ਮੈਂ।
ਹਾਂ ਦਸ ਤੇ ਵੀ ਵੱਧ ਵਾਰੇ ਕਹਿ ਲਿਆ ਹੋਣਾ। ਚੱਲ ਤਾਂ ਗਿਣ ਲਿਆ, ਪੰਜ ਵਾਰ ਕਹੇ ਤਾਂ ਤੈਨੂੰ ਅਸਰ ਨਹੀਂ ਹੋਇਆ, ਫਿਰ ਝਾੜੂ ਵੱਜੇ ਤੇ ਕਾਹਦੇ ਅਸਰ ਹੋ ਗਿਆ?
ਪੰਜ ਵਾਰ।
ਫੇਰ ਕਾਹਤੇ ਚੱਕ ਲਈ ਜਦੇ ਕਿ ਡੰਡੇ ਦਾ ਪੀਰ ਬਣ ਗਿਆ ਹੁਣ?
ਨਹੀਂ ਨਹੀਂ, ਫੇਰ ਪਤਾ ਇਧਰੋਂ ਹਮਲਾ ਹੋ ਜਾਣਾ। ਫੇਰ ਤਾਂ ਪਤਾ ਇਧਰੋਂ ਹਮਲਾ, ਫੇਰ ਪਤਾ ਹੈ ਜੰਗ ਦੀ ਸਟਾਰਟਿੰਗ ਹੋ ਗਈ, ਹਮਲਾ ਇਧਰੋਂ ਹੋਣਾ।
ਹੈਂ ਕਿ ਡੰਡੇ ਦਾ ਪੀਰ ਬਣ ਗਿਆ? ਹਾਂ ਚਲੋ ਠੀਕ ਹੈ ਜੀ, ਸਾਡਾ ਤਾਂ ਚੱਲੀ ਹੋ ਜਾਣਾ ਹੁਣ, ਸਾਰੀਆਂ ਛੁੱਟੀਆਂ ਆਈ ਕੁਛ ਚੱਲਣਾ। ਮਿਲਦੇ ਕਿਸੇ ਅਗਲੇ ਬਲੌਗ 'ਚ, ਮਹਾਰਾਜ ਸਾਨੂੰ ਰੱਖੇ ਚੜ੍ਹਦੀ ਕਲਾ 'ਚ।
ਜਬ ਮੈਂ ਪਹਿਲੇ ਦਿਨ ਤੰਗ ਕਰਤਾ, ਫਿਰ ਪੂਰਾ ਮਹੀਨਾ क्या होगा?
ਉਹ ਤਾਂ ਅੱਜ ਇਹਨੇ ਪਾਪਾ ਨੂੰ ਦੱਸਣਾ ਸ਼ਾਮ ਨੂੰ।
ਹਾਏ ਸਾਨੂੰ ਪਤਾ ਉਦੋਂ ਦੇਖਾਂਗੇ ਇਹਦਾ। ਹਜੇ ਤਾਂ ਪੁੱਤ ਦੇਖਿਓ ਨਰਮਾਈ ਆ ਸਾਡੀ, ਗਰਮਾਈ ਤਾਂ ਤਾਂ ਦੇਖਿਓ ਨਹੀਂ ਹਜੇ।
ਪਾਪਾ ਨੇ ਕੋਲ ਬਹਿ ਜਾਣਾ।
ਜਦ ਤੱਕ ਪਹਿਲੇ ਦਿਨ ਝਾੜੂ ਖਾ ਲਿਆ, ਸਾਰਾ ਮਹੀਨਾ ਕਿਆ ਬਣੂਗਾ ਤੇਰਾ? ਉਹ ਮੈਨੂੰ ਇਹ ਵੀ ਦੱਸ, ਜੇ ਪਹਿਲੇ ਮਹੀਨੇ 'ਚ ਤੇਰੇ ਇੱਕ ਝਾੜੂ ਵੱਜ ਗਿਆ।
ਕੱਲ ਨੂੰ ਇਹਦੀ ਹੈਗੀ ਆ ਪੇਰੈਂਟਸ ਮੀਟਿੰਗ। ਕੱਲ ਨੂੰ ਮੈਂ ਮੈਡਮ ਨੂੰ ਸਾਰੀਆਂ ਗੱਲਾਂ ਪੁੱਛ ਕੇ ਆਉਣੀ, ਸਾਰੀਆਂ ਮੈਡਮਾਂ ਨੂੰ ਮਿਲ ਕੇ ਆਉਣਾ ਜਿੰਨੀਆਂ ਵੀ ਮੈਡਮ ਇਹਦੀ ਕਲਾਸ।
ਹਾਂਜੀ ਹਾਂਜੀ, ਖੜ ਜਾਓ ਜੀ।
ਚਲੋ ਠੀਕ ਹੈ ਜੀ, ਮਿਲਦੇ ਹਾਂ। ਹਾਂ,
ਪਹਿਲੀ ਗੱਲ, ਮੈਨੂੰ ਮਾਸੀ ਕਹਿੰਦੀ ਮੈਂ ਸੁਭਰੀਤ ਦੀ ਮੀਟਿੰਗ ਤੇ ਜਾਣਾ ਹੈ।
ਹਾਂ,
ਮੈਂ ਕਹਿੰਦਾ ਮਾਸੀ ਅੱਧੀ ਪੱਟ ਕੇ ਮੈਂ ਲੈ ਲੈਂਦਾ, ਅੱਧੀ ਸ਼ੁੱਭੂ ਕੋਲ ਜਾਂਦੀ।
ਦੋਨਾਂ ਮੀਟਿੰਗ ਅਟੈਂਡ ਹੋ ਜਾਣੀ ਆ।
ਇਕੱਠੇ ਹੀ ਆ, ਦੋ ਦਵੱਲੇ ਹੀ ਆ।
ਇਹਦੀ ਇੱਕ ਵਜੇ ਤੱਕ ਆ।
ਐਦੀ ਇੱਕ ਵਜੇ ਤੱਕ
ਕਿਤੇ ਤੇਰੇ ਸਕੂਲ 'ਚ ਮੇਰੇ ਤਿੰਨ ਚਾਰ ਘੰਟੇ ਲੱਗਣੇ, ਘੰਟੇ 'ਚ ਪਿਆ ਅੱਧੇ ਘੰਟੇ 'ਚ ਪੇਰੈਂਟਸ ਮੀਟਿੰਗ ਹੋ ਜਾਂਦੀ ਆ।
ਪੇਰੈਂਟਸ ਮੀਟਿੰਗ ਅੱਧੇ ਘੰਟੇ ਤੱਕ, ਅੱਠ ਤੋਂ ਨੌ ਤੱਕ ਆ।
ਹਾਂ,
ਇੱਧਰ ਪੰਜਾਬੀ ਜੁੱਤੀ ਪਾ ਕੇ ਮਸਤੀ ਫਿਰਦੀ ਆ।
ਦੇਖੋ ਗੱਲ ਕਰਦੇ ਗੱਲਾਂ। ਇਹਦੀ ਦਸ ਤੋਂ ਇੱਕ ਵਜੇ ਤੱਕ ਆ।
ਚਲੋ ਠੀਕ ਹੈ ਜੀ, ਪੇਰੈਂਟਸ ਮੀਟਿੰਗ ਦੇਖਾਂਗੇ ਕਿਆ ਕਹਿੰਦੇ, ਪੀਟੀਐਮ ਮੀਟਿੰਗ।
ਦਸ ਤੋਂ ਇੱਕ ਹੈ ਇਹਦੀ ਰੀਤ ਦੀ, ਇਹਦੀ ਅੱਠ ਤੋਂ ਨੌ ਆ।
ਉਹ ਕੋਈ ਨਹੀਂ, ਦੇਖਾਂਗੇ ਕਿਆ ਬਣਦਾ ਗੱਲ। ਉਹ ਕੋਈ ਨਹੀਂ, ਦੇਖਾਂਗੇ ਕਿਆ ਬਣਦਾ।
ਦਸ ਤੇ ਦਸ ਤੇ।